ਪੰਜਾਬ ਦੇ ਕਈ ਨੌਜਵਾਨ ਆਪਣੀ ਆਸ਼ ਪ੍ਰਸਤੀ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਮਿਹਨਤ ਕਰਨ ਦੀ ਬਜਾਏ ਚੋਰੀਆਂ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰਨ ਵਿੱਚ ਲੱਗੇ ਹੋਏ ਨੇ ਪਰ ਨੌਜਵਾਨ ਪੀੜੀ ਨੂੰ ਇਹ ਨਹੀਂ ਪਤਾ ਕਿ ਉਹ ਜੋ ਜੁਰਮ ਕਰ ਰਹੇ ਨੇ ਇੱਕ ਨਾ ਇੱਕ ਦਿਨ ਉਹ ਪੁਲਿਸ ਦੇ ਚੁੰਗਲ ਦੇ ਵਿੱਚ ਫਸਣਗੇ ਜ਼ਰੂਰ ਜਿਸ ਤਹਿਤ ਨਾਬਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਚਾਰ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤਾ ਇਹਨਾਂ ਨੌਜਵਾਨਾਂ ਦੀ ਉਮਰ ਮਹਿਜ਼ 18 ਸਾਲ ਦੀ ਹੈ ਇਹਨਾਂ ਨੌਜਵਾਨਾਂ ਨੇ ਚੋਰੀ ਦੇ ਮੋਟਰਸਾਈਕਲ ਨਾਬਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਚੋਰੀ ਕੀਤੇ ਨੇ ਨਾਬਾ ਪੁਲਿਸ ਨੇ ਇਹਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਨਾਬਾ ਗੋਦਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਨੇ ਇਸ ਪੂਰੇ ਮਾਮਲੇ ਉੱਤੇ ਜਾਣਕਾਰੀ ਦਿੰਦਿਆਂ ਹੋਇਆ ਸੁਣੋ ਕੀ ਦੱਸਿਆ ਜੀ ਜੀ ਗੋਡੂ ਸੀ ਗ੍ਰਿਫਤਾਰ ਕੀਤੇ ਨੇ ਜੀ ਇਹਨਾਂ ਤੋਂ ਸਾਨੂੰ 4 ਮੋਟਰਸਾਈਕਲ ਉਹ ਬ੍ਰਾਮਬੂਲ ਇਹ ਚੋਰੀ ਦਾ ਕੱਢੀ ਇਹ ਹੁੰਦੇ ਚਾਰ ਮੋਟ ਸਾਈਕਲ ਬੰਦ ਬਰਾ ਇਹੋ ਬ੍ਰਾਮਬੂਲ ਇਹ ਚੋਰੀ ਦਾ ਇਹ ਚਾਰ ਸਪਲੈਂਡਰ ਮੋਟ ਸਾਈਕਲ ਸੀ ਕਿ ਦੂਰ ਤਾਏ ਦੂਰ ਮੁੰਡੇ ਲੱਗ ਲੱਗ ਸੀ ਇਹਦੀ 10 ਮਿੰਟ ਕਿਤਾ ਹੋ ਗਿਆ ਉਹ ਬ੍ਰਾਮਬੂਲ ਇਹ ਚੋਰੀ ਦਾ ਲੋ ਨਨੋ ਮਿਲ ਗਏ ਸੀਗੇ ਤੇ ਦੋ ਦੋ ਸਾਈਕਲ ਸੀ ਇਹਨਾਂ ਨੂੰ ਕਰਾਈ ਨੂੰ ਕਰਾਈ ਹੋਈ ਸੀ ਇਹ ਲੋਕਲੀ ਜੀ ਇੱਥੋਂ ਦਾਪੇ ਤੋਂ ਕੋਈ ਕਿਤੇ ਸੀਗੇ ਬਾਜ਼ਾਰ ਸਟ੍ਰੀਟਸ ਕੀ ਵੈਜ ਜਿਹੜਾ ਕਿੰਨੀ ਕਿੰਨੀ ਕੋਟਾ ਦਾ ਦੀ ਉਮਰ ਜੀ ਸਾਰੀ 19 20 ਸਾਲ ਦੀ ਉਮਰ ਹੈ ਤੁਹਾਡੀ ਤੁਸੀਂ ਸਟੇਟਸ ਨਹੀਂ ਗਏ ਬਸ ਇਹ ਮੁੰਡੇ ਦਿਹਾੜੀ ਦੀ ਗੱਲ ਕਰਦੇ ਨੇ ਤੇ ਨਾਲ ਆਹ ਇੰਡੀਆ ਵਾਲਾ ਕਰਦੇ ਕੋਈ ਤੋਹਣੇ ਕਰਦੇ ਬੱਚੇ ਕਿਤੇ ਕਰਦੇ ਨੇ ਨਸ਼ੇ ਨਿਕਰੇ ਹੈ ਨਾ ਮੇਰੇ ਕੋਈ ਹੈਗੇ ਨਸ਼ੇ ਨਹੀਂ ਤੇ ਵੈਸੇ ਹੀ ਬਸ ਮੁੰਡੇ ਨੂੰ ਨਾਲੋਂ ਵੀ ਮੇਰਾ ਵੀ ਸਮਝ ਨਹੀਂ ਹੈਗੀ ਤਾਂ ਜੀ ਕੰਮ ਤੇ ਪੈ ਗਈ ਪਤਨੀ ਨੇ ਮੇਰੇ ਐਫ ਆਈ ਆਰ ਦੇ ਦਿੱਤੀ ਸੀ 4 ਮਾਰਚ ਤੱਕ ਰਿਪੋਰਟ ਹੋ ਗਈ ਸੀ ਕਿ ਇਹ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਚ ਜਾਰੀਆ ਹੋਊਗਾ ਉਹਨਾਂ ਨੂੰ ਜੇਕਰ ਕੋਈ ਪਹਿਲਾਂ ਵੀ ਕੋਈ ਨਾ ਰਿਪੋਰਟ ਹੋਈ ਪਹਿਲਾਂ ਹੈਗਾ ਜੀ ਇਹਨਾਂ ਦੀ ਪਰਚਾ ਹੋ ਗਿਆ ਜੀ ਦੋਵਾਂ ਦੋਵਾਂ ਦੀ ਉਹਨਾਂ ਦੇ ਪੀ ਕੇ ਨਾਮ ਕੀ ਹੋਏਗੇ ਮੇਰਾ ਨਾਮ ਮੇਰਾ ਹਰਪ੍ਰੀਤ ਦਾਸ ਪਟਵੰਦਾ ਗੌਤਮਾ ਸਨੋਜੀ ਇਹ ਕਾਫੀ ਸਰਕਾਰੀ ਕੋਲੋਂ ਲਈ ਕਾਫੀ ਕੋਈ ਬਿਖਾਰੀ ਜਿਹੜਾ ਕੋਈ ਮਿਲਤੀ ਨਹੀਂ ਮੋਟਾਏ ਉਹਨਾਂ ਦੇ 4 ਮਾਰਚ ਨਾਲ ਤੋਂ ਵੀ ਕੋਈ ਨਹੀਂ ਹੈ ਜੀ ਕੀ ਸ਼ੇਅਰ ਕਰਾਉਗੇ ਕਿ ਜਦੋਂ ਆਵੇ ਉਸ ਤੋਂ ਦਰਦ ਕਿਉਂ ਨਹੀਂ ਚਾਹ ਮੰਨ ਸਕਦੇ। ਜ਼ੋਰਾਂ ਦੀ ਸੱਤ ਕਿਤਾਬਾਂ। ਜ਼ੋਰਾਂ ਨੂੰ ਸੱਤ ਕਿਤਾਬ ਨਹੀਂ ਹੈ ਜਿਹਦੀ ਕੋਈ ਨਾ ਕੀਤੀ ਜਾਵੇ। ਇਹਨਾਂ ਨੇ ਮੀਤ ਮੰਨਜ਼ੂਰੀ ਕਰਕੇ ਜੂ ਸਾਰੇ ਠੀਕ-ਠਾਕ ਉਹ ਮਨਜ਼ੂਰੀ ਨਹੀਂ ਆ ਰਿਹਾ। ਬੰਦ ਕਰਤੀ ਹੈ ਨਹੀਂ ਠੀਕ ਹੈ। ਇਹ ਮਾੜੇ ਕੰਮਾਂ ਚ ਨਾ ਕਰੋ। ਘਰ ਪੈ ਖਰਾਬ ਜਿੰਦੇ ਅੱਗੇ ਫਰਦਰ ਵੀ ਬੀ ਜਿਆਦ ਲਾਣੀ ਬਾਹਰ ਲੱਗਦਾ ਹੈ ਕੀਤਨੀ ਦਿੱਕਤ ਆਉਂਦੀ ਹੈ। ਕੋ ਮੜਾ ਕੰਮ ਲਾਏ ਕੋਈ ਕੁਝ ਲੋਕੀ ਬੜੀ ਕੱਟਦਾ ਜਿਹੜਾ ਵੀ ਕਰੂਗਾ ਉਹ ਕਰਾਜੇਗਾ ਉਹ ਸੱਤ ਸਖਤ ਕਰਨ ਦੀ ਕੀ